ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਹੈ ਤੁਹਾਡਾ ਜੀ। ਆਸ ਕਰਦੇ ਹਾਂ ਜੋ ਵੀ ਸਾਡੇ ਚੈਨਲ ਦੇ ਨਾਲ ਜੁੜੇ ਨੇ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਊਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਔਨ ਨੂੰ ਆਲ ਸੈੱਟ ਕਰਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਅੱਜ ਦੀ ਵਿਜ਼ਿਟ ਪਿੰਡ ਮੀਰਕੇ ਅਮਰਕੋਟ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋ ਪੱਟੀ। ਬਾਈ ਬੂਟੇ ਦੇ ਘਰ ਪਹੁੰਚ ਚੁੱਕੇ ਆ। ਇੱਕ ਚੰਗਾ ਤੋਹਫਾ ਨੀਲੀ ਰਾਵੀ ਦਾ ਜਿਹੜਾ ਕੱਢ ਮਾਰਿਆ ਨੇ ਆਸਲ ਭੂਰਿਆਂ ਦਾ ਲਾਈਨ ਦੇ ਵਿੱਚੋਂ, ਜਿਹਨੂੰ ਪਿਓਰ ਆਂਦੇ ਆ। ਤੇ ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਨਰਖ ਪਰਖ ਕਰਕੇ ਦੋ ਟਾਈਮ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ। ਪੈਸੇ ਦੇਣੇ ਆ, ਫਰਜ਼ ਹੈ ਤੁਹਾਡਾ ਜੀ। ਤੇ ਆਓ ਲਈਏ ਵਧੇਰੇ ਜਾਣਕਾਰੀ ਸ਼ਾਹ ਜੀ ਤੋਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਅੱਜ ਤੇ ਮੈਂ ਨਾ ਰੌਣਕ ਲਾਤੀ ਜੀ।
ਰੌਣਕ ਮੱਝਾਂ ਦੇ ਆਪਾਂ ਤਿੰਨਾਂ ਦੀ ਪਾਉਣੀ, ਦੋ ਤੁਹਾਡੇ ਹੁੰਦੇ ਆ ਵੇਖੀਆਂ।
ਨਹੀਂ, ਉਹ ਹੁਣੇ ਚਲੋ ਮੇਰੇ ਸਾਹਮਣੇ ਲੱਦੀਆਂ ਏ।
ਤੁਹਾਡੇ ਸਾਹਮਣੇ।
ਉਹ ਲੇਟ ਹੋ ਗਿਆ ਥੋੜ੍ਹਾ।
ਜਿਹੜੀ ਕਿ ਨਹੀਂ ਉੜਦੀ ਗਈ ਆ।
ਅੱਛਾ।
ਤੇ ਕਮੈਂਟ ਵਾਲਿਆਂ ਵੈਸੇ ਕਸਰ ਨਹੀਂ ਛੱਡੀ, ਚੱਲ ਭਰਾ ਆਪਣੇ ਕਮੈਂਟ ਵਾਲੇ ਵੀ।
ਅੱਛਾ।
ਮੈਂ ਨਾ ਚੱਲ ਤਦ ਵੀ ਚੰਗਾ ਕਿ ਆਪਣੇ ਬਾਰੇ ਸੋਚਦੇ ਰਹਿੰਦੇ ਆ।
ਆ ਗਈ ਕੀ?
ਤੇ ਨਰਕ ਪਰਖ ਆਪਣੀ ਉਹ ਕਰਦੇ ਆ।
ਆ ਗਈ।
ਸ਼ਾਬਾਸ਼ ਏ ਉਹਨਾਂ ਦੇ ਵੀ।
ਸ਼ਾਬਾਸ਼ ਏ।
ਹਾਂ, ਮੈਂ ਤਾਂ ਨਾ ਸ਼ਾਬਾਸ਼ ਏ।
ਠੀਕ ਆ।
ਹਾਂ।
ਤੇ ਮਾੜੇ ਅੱਛਾ।
ਜਿਹੜੇ ਵੀਰ ਆਪਣੇ ਮੱਝ ਲਗਾਏ ਨਾ, ਉਹਦੇ ਹਰ ਇੱਕ ਪਿੰਡ 'ਚ ਦੋ ਚਾਰ ਹੁੰਦੇ ਇਹੋ ਜਿਹੇ।
ਹਾਂ।
ਉਹਨਾਂ ਨੇ ਟੈਨਸ਼ਨ ਲਈ।
ਠੀਕ ਆ।
ਉਹਦੇ ਕਮੈਂਟ ਵਾਲੇ ਹਰ ਇੱਕ ਨੂੰ ਆ।
ਠੀਕ ਆ।
ਉਹਦੇ ਮਾਣੇ ਹੋਣੀ ਆ, ਸਾਰੇ ਸਾਰੇ ਕਮੈਂਟ ਇਸ ਤਰ੍ਹਾਂ ਹੁੰਦੇ ਆ। ਕਮੈਂਟਾਂ ਦੇ ਨਾ ਹੁੰਦੇ ਜਾਓ।
ਹਾਂ।
ਮਾਲਕ ਜਿਹੜੇ ਬੰਦੇ ਨੇ ਮੈਂ ਖੜੀ ਆ ਨਾ, ਜਿਹੜਾ ਵੀਰ ਕਮੈਂਟ ਆਂਦਾ ਸੀ ਕਿ ਗਲਾਸੀ ਦੁੱਧ ਦੀ ਨਿਕਲਣੀ ਪਾਈਆ, ਉਹਨੂੰ ਗਾੜ ਵਿਖਾ ਦਾਂਗੇ ਕਿਲੋ ਦੇਣ ਡਈ ਅਗਲੇ ਇੱਕ ਥਾਂ।
ਹਾਂ।
ਤਿੱਲੜ ਨਹੀਂ ਨਾ ਮੈਂ।
ਹਾਂ, ਹਾਂ, ਹਾਂ।
ਗਾੜ ਇੱਕੇ ਥਾਂ ਚੋਂ ਕਿਲੋ ਆ।
ਨਹੀਂ, ਗਲਤ ਗੱਲ ਹੈ।
ਹਾਂ।
ਜੇ ਮਤਲਬ ਕਿ ਕਿਸੇ ਤੋਂ ਲੈਣਾ, ਜੇ ਕੋਈ ਚੋਈ ਚਵਾਈ ਕੋਈ ਵੀ ਗੱਲ ਹੈ ਨਾ, ਤੇ ਬਹਿ ਕੇ ਕਰ ਲਓ, ਨਹੀਂ
ਹਾਂਜੀ, ਹਾਂਜੀ। ਆਹ ਤਾਂ ਆਪਾਂ ਚਲੋ, ਆਹ ਨਾ ਚੋਖਰ ਕੇ ਵੈਸੇ ਵੀਡੀਓ ਪਾਉਣ ਲੱਗਾ ਹੁੰਦਾ ਸੀ, ਮੈਨੂੰ ਸਿੱਧੀ ਗੱਲ ਦੇ।
ਅੱਛਾ।
ਕੋਈ ਚੰਗੀ ਲੱਗੀ ਫੇਰ ਹੀ ਉਹਨੇ ਸਿੱਧੀ ਗੱਲ ਦੇ।
ਨਹੀਂ, ਆਹ ਤੇ ਰੂਹ ਖੁਸ਼
ਇਹ ਮੈਨੂੰ ਇੱਕ ਬੜੀ ਖੁਸ਼ੀ ਆ। ਚਲੋ ਭਰਾ ਜਿਹੜਾ ਆਪਣੇ ਨਰਖੇ ਪਰਖੇ ਆਪਣੀਆਂ ਕਰਦਾ ਰਹਿੰਦਾ ਕੋਈ।
ਹਾਂ।
ਚਲੋ ਸੋਚਦੇ ਹੀ ਆਪਣੇ ਵਾਸਤੇ।
ਆਪਣੇ ਬਈ ਚੰਗਾ ਸੋਚੇ, ਮਾੜਾ ਸੋਚੇ, ਚਲੋ ਸੋਚਦਾ ਤਾਂ ਹੈਗਾ ਨਾ ਕੋਈ।
ਬਾਬਾ ਜੀ, ਇਹ ਕੱਲ੍ਹ ਦੀ ਮੈਂਹ ਸੂਈ।
ਪਹਿਲੋਂ ਐਡਰੈਸ ਦੱਸ ਕੇ ਆਪਣਾ ਨਾਮ, ਫੋਨ ਨੰਬਰ ਦਈਏ।
ਨਾਮ ਬੂਟਾ ਸਿੰਘ।
ਹਾਂਜੀ।
ਪਿੰਡ ਮੀਰਕੇ।
ਜੀ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ, ਤੇ ਇਹ ਕੱਲ੍ਹ ਦੀ ਸੂਈ ਜੇ। ਨੰਬਰ ਲੈਣਾ ਹੁਣ?
ਹਾਂ।
ਨੰਬਰ 84371 ਤੇ 98948।
ਠੀਕ ਹੈ। ਤੇ ਇਹਦੀ ਕੀ ਤਾਰੀਫ ਕਰਨੀ ਚਾਹੀਦੀ ਆ?
ਇਹ ਤਾਰੀਫਾਂ ਯੋਗ ਮੈਂ ਕਰ ਹੀ ਨਹੀਂ ਸਕਦਾ ਤਾਰੀਫ ਇਹਦੀ ਤੇ।
ਨਹੀਂ ਕਰ ਸਕਦੇ। ਇਹ ਜਿਹਨੇ ਲੈਣੀ ਉਹ ਕਰੂਗਾ।
ਹਾਂਜੀ, ਉਹ ਕਰੂਗਾ।
ਹਨਾ?
ਜਿਸ ਤਰ੍ਹਾਂ ਮੂੰਹੋਂ ਛੇ ਦੰਦ ਈ ਏ।
ਕੀ ਚੀਜ਼ ਕਿਹੜੀ ਏ? ਹਾਂ।
ਤੇ ਰਾਤ ਦੀ ਸੂਈ, ਗਿੱਲਾ ਨਾੜੂ ਖਾਓ ਲਾਗੇ ਹੋਊਗਾ।
ਲਓ, ਨਹੀਂ ਦੇਖ ਲਿਆ ਜੀ। ਲਓ ਸੱਜਣੋ, ਗਿੱਲਾ ਨਾੜੂ ਕਰ ਲਓ ਚੈੱਕ, ਜਮਾਂ ਰਾਤ ਦੀ ਸੂਈ ਆ। ਤੇ ਕਿੰਨੇ ਭਾਊ ਬੌਲੇ ਤੋਂ ਸਟਾਰਟਿੰਗ ਆ?
ਇਹ ਭਾਊ ਜੀ ਬੌਲਾ 10 ਲੀਟਰ, ਫੁੱਟਬਾਲ ਵਰਗੀ ਝੋਟੀ ਤੇ ਵੇਖੋ। ਅਜੇ ਪਹਿਲਾਂ ਝੋਟੀ
ਇਹ ਤੇ ਆ ਆੜ੍ਹਤੀਆਂ ਦੇ ਸਿਰਹਾਣੇ ਆ ਕੋਈ ਗੁੰਦੀ ਪਈ ਹਨਾ ਗੋਲ ਮਟੋਲ ਜੀ।
ਡਰਦੀ ਥੋੜਾ।
ਸੂਆ ਪਹਿਲਾ ਹੀ ਸੂਈ ਆ?
ਹਾਂਜੀ।
ਸੂਆ ਪਹਿਲਾ ਸੂਈ ਨਾ?
ਪਹਿਲਾ, ਪਹਿਲਾ ਜੀ।
ਬੜੀ ਝੋਟੀ ਫਿਰ ਪਰ ਇੱਕ ਗੱਲ ਆ, ਜਿੰਨੇ ਕਰਮ ਵਾਲੇ ਨੇ ਸਾਂਭੀ ਉਹਦਾ ਭਲਾ ਹੋਵੇ ਨੇ, ਪੂਰਾ ਜ਼ੋਰ ਲਾਇਆ ਹਨਾ।
ਪਹਿਲਾ, ਮੂੰਹੋਂ ਛੇ ਦੰਦ ਆ ਜੀ। ਆਹ ਵੇਖੋ।
ਵਿਰਲ ਬੜੀ ਝੋਟੀ ਦੀ। ਲਓ ਜੀ, ਕਿਆ ਬਾਤਾਂ ਹੈ। ਨਹੀਂ ਚੰਗੀ ਭਾਊ।
ਬਹੁਤ ਪੂਰੇ ਜ਼ੋਰ ਨਾਲ ਸਾਂਭੀ ਹਨਾ।
ਆ ਵੀ ਵਿਖਾ ਦੇ, ਕੋਈ ਨਹੀਂ, ਮੂੰਹ ਦੀ ਵਿਚਾਰੀ ਜਿਸ ਤਰ੍ਹਾਂ ਮਰਜ਼ੀ।
ਅੱਛਾ, ਮੂੰਹ ਦੀਆਂ ਤੇ ਆਪਣੀ ਪਹਿਲਾਂ ਭਾਊ ਇਹ ਦੱਸ, ਲਈ ਕਿਹੜੇ ਕਿੱਥੋਂ ਆਪਾਂ ਇਹ?
ਆ ਛੇ ਦੰਦ ਮੂੰਹ। ਲਈ ਆਪਣੇ ਏਰੀਏ ਚੋਂ ਹੀ ਆ।
ਆਪਣੇ ਆਸਲ ਭੂਰੀਏ?
ਆਪਣੇ ਬਾਰਡਰ ਏਰੀਏ ਦੇ ਹੀ ਨਾ।
ਠੀਕ ਆ।
ਆਸਲ ਭੂਰਗੇ ਜੋ ਵੀ ਹੋਇਆ ਕਾਲਗਿਆ ਕੋਲ ਆਪਣੇ ਏਰੀਏ ਦੇ ਮੱਝਾਂ ਸਾਰੀਆਂ ਤੁਹਾਨੂੰ ਪਤਾ।
ਪਿੰਡ ਆ ਜੀ ਸੱਜਣੋ ਆਸਲ ਭੂਰੇ ਬਿਲਟ ਜਿਹੜੀ ਆ ਨਾ, ਤੁਹਾਨੂੰ ਕਈ ਵਾਰਾਂ ਵੀ ਕਿਹਾ ਕਿ ਬੇਨਤੀ ਕਰਦੇ ਰਹਿੰਦੇ ਆ, ਸਾਡਾ ਇਲਾਕਾ, ਇਸ ਇਲਾਕੇ ਦਾ ਮਾਲ ਬਹੁਤਾ ਹੀ ਚੰਗਾ ਨਿਕਲਦਾ, ਦੁੱਧ ਨੂੰ ਬਹੁਤ ਖਬਰਦਾਰ ਨਿਕਲਦਾ।
ਆ ਮਾੜਾ ਲੱਗ ਗਿਆ ਜੀ। ਤੇ ਆ ਵੀ ਵੇਖੋ, ਇੱਧਰ ਦੇਖੋ।
ਠੀਕ ਆ।
ਕੱਟਾ ਨਾ, ਇਹਦੀ ਵੇਖੋ ਜ਼ਬਾਨ ਨੀਲੀ।
ਠੀਕ ਆ।
ਹਾਂ, ਇਹ ਪਾਕਿਸਤਾਨੀ ਨੀਲੀ ਤਰ੍ਹਾਂ ਆਖਦੇ ਆ।
ਪਾਕਿਸਤਾਨੀ ਨੀਲੀ ਚ ਕੱਟਾ ਵੀ ਨੀਲੀ ਚ ਆਉਂਦਾ, ਪੈਰਾਂ ਦੇ ਥੋੜੇ ਨਿਸ਼ਾਨ ਆ ਮਗਲਿਆਂ ਦੇ, ਅੱਖ ਬਿੱਲੀ ਮਣਕੀ ਆ।
ਇਹਦੇ ਦਾ ਇੱਧਰ ਵੇਖੋ।
ਮੱਝ ਤੇ ਮੈਂ ਨਾ ਨਹੀਂ, ਜਿਵੇਂ ਨਾ ਇੱਕ ਜਿਵੇਂ ਇੱਕ ਫੋਟੋ ਤੇ ਮੜਾ ਕੇ ਨਹੀਂ ਹੁੰਦੀ, ਜਿਵੇਂ ਖਲ ਵਾਲੀ ਫੋਟੋ ਤੇ ਲੱਗੀ ਹੁੰਦੀ ਵੀ ਤੋੜੇ ਦੇ, ਉਦਾਂ ਜਿਵੇਂ ਵੱਖਰਾ ਜਿਹਾ ਡਿਜ਼ਾਈਨ।
ਕਿਸੇ ਗੱਲੋਂ ਨਹੀਂ। ਤੁਹਾਨੂੰ ਕੀ ਦੱਸਾਂ, ਸੀਲ ਸਾਊ ਇੰਨੀ ਨਿਕਲੀ ਆ। ਦੂਜਿਆਂ ਮੱਝਾਂ ਨੂੰ ਵੀ ਇਸ ਤਰ੍ਹਾਂ ਹੀ ਚਵਾਈ।
ਖੋਲ ਕੇ ਤੋਰਾ ਚੈੱਕ ਕਰਾਈਏ ਕਰਾਂ।
ਖੋਲ।
ਲਓ ਭਾਈ ਸੱਜਣੋ, ਥਣ ਕਰ ਲਓ ਨੇੜ ਤੋਂ ਇੱਕ ਵਾਰ ਚੈੱਕ। ਥਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ
ਨਾ ਗਿੱਠ ਕਾ। ਬਾਕੀ ਸਾਰੀ ਚਿੱਟੀ ਉਹ ਜੇ।
ਠੀਕ ਆ। ਬਾਕੀ ਕੱਦ ਬਹੁਤ ਹਾਈਟ ਵੱਡਾ ਏ। ਨੌਜਵਾਨ ਦੇ ਵਿੱਚ ਗੱਭਰੂ ਦੇ ਲਾਗੇ ਖਲੋਂਦਿਆਂ ਬਿਲਕੁਲ ਮੋਢੇ ਤੋਂ ਤਾਂਹ ਹੀ ਜਾਂਦੀ, ਠਾਹ ਨਹੀਂ ਆਉਂਦੀ।
ਪਲੀ ਪੁਲੀ।
ਪਰ ਇਹ ਗੱਲ ਹੈ ਕਿ ਝੋਟੀ ਚੰਗੀ, ਰੂਹ ਖੁਸ਼ ਕਰ ਦੂ। ਜਿੰਨੇ ਮੇਰੇ ਵੀਰ ਨੇ, ਬਰੀਡਰ ਨੇ ਕੰਮ ਕਰਨਾ ਨਾ, ਉਹਦੇ ਨਾਲ ਵੇਖਿਓ, ਉਹਦੇ ਟਾਈਮ ਨਾਲ ਇਹ ਫੱਟੇ ਚੁੱਕਦੇ। ਇਹੋ ਜਿਹੀ ਚੀਜ਼ ਜਿਹੜਾ ਨਾ ਬਾਰ-ਬਾਰ ਨਹੀਂ ਮੌਕਾ ਮਿਲਦਾ।
ਇਹ ਸੰਧੂ ਸਾਹਿਬ ਖੁੱਲੀ ਰਹੀ ਆ, ਬੜੀ ਧਲਿਆਰੇ ਦੀ ਔਲ ਕਰਨ ਡਈ ਆ।
ਧਲਿਆਰਾ ਪਾਇਆ ਹੀ ਨਹੀਂ ਨਾ ਇਹਨੂੰ।
ਨਿਸ਼ਾਨ ਵਿਖਾ ਦਿਓ ਇਹਦੇ।
ਠੀਕ ਆ।
ਸੰਗਲ ਵੀ ਨਹੀਂ ਪਿਆ ਇਹਨੂੰ।
ਧਲਿਆਰਾ ਪਾਇਆ ਨਹੀਂ, ਨਾ ਕੋਈ ਸੰਗਲ ਪਾਇਆ। ਲਿਓ।
ਇੱਕ ਲਾਗੇ ਕਰਕੇ ਨਾ ਆਹ ਚੀਜ਼ ਵਿਖਾ ਦਿਓ, ਕਿਤੇ ਸੰਗਲ ਦਾ ਨਿਸ਼ਾਨ ਵੀ ਨਹੀਂ ਹੈਗਾ।
ਲਓ ਜੀ, ਵਾਕਈ ਖੁੱਲੀ ਖੁੱਲੀ ਰਹੀ ਆ ਨਾ।
ਆ ਡਰਦੀ ਆ।
ਡਰਦੀ ਆ ਕਿ ਜਿਵੇਂ ਰਹੀ ਫਾਰਮ ਫੂਰਮ 'ਚ ਕਿਸੇ ਨੇ ਸਾਂਭੀ ਆ ਪੂਰੇ ਜ਼ੋਰ ਨਾਲ। ਲਓ ਜੀ, ਬਾਹਲੀ ਜਿਆਦੀ ਚੰਗੀ ਹਨਾ।
ਮੈਂ ਨਾ ਇਹਦੀਆਂ ਸਿਫਤਾਂ ਹੀ ਨਹੀਂ ਆਪਾਂ
ਆ ਫੋਨ ਕਰਿਓ ਬੰਦ ਮਾੜਾ ਜਿਹਾ ਭਾਈ।
ਹਾਂਜੀ।
ਲਓ ਜੀ, ਫੋਨ ਕਰ ਦੇ। ਆਹ ਵੇਖੋ ਜੀ, ਅਡਰ ਕੁਆਲਟੀ ਵੇਖੋ ਕਰਮਾਂ ਵਾਲੀ ਨੂੰ ਨਾ, ਥਣ ਕੱਲਾ ਕੱਲਾ।
ਪਹਿਲਾਂ ਨੇ ਆ।
ਹਾਂ।
ਪੰਜਾਂ ਸੱਤਾਂ ਦਿਨਾਂ ਜਾ ਕੇ ਪੂਰੀ ਖੁੱਲੂ।
ਜਦੋਂ ਦੋ ਚਾਰ ਚਵਾਈਆਂ ਆ ਗਈਆਂ ਨਾ, ਆਪਣੇ ਆਪ ਹੀ ਇਹਨੇ ਆਟੋਮੈਟਿਕ ਹੀ ਬਣ ਜਾਣਾ ਏ। ਤੇ ਸਿੰਗ ਬਹੁਤ ਸੋਹਣਾ ਕੌਡੀਆਂ ਵਾਲਾ ਲੱਗਾ ਹਨਾ।
ਹਾਂਜੀ, ਕਿੰਗਰੇ ਸਿੰਗ ਆ।
ਹਾਂ, ਕਿੰਗਰੇ ਵਾਲਾ। ਤੇ ਥਣ ਵੀ ਬਹੁਤ ਸੋਹਣਾ ਲੱਗਾ। ਤੇ ਪਾਉ ਲਾਗੇ ਹੋ ਕਿੱਡਾ ਜਾਪਦੀ ਆ, ਵੱਡੀ ਪੂਰੀ ਤੇਰੇ ਜਿੱਡੀ ਹੈ।
6 ਫੁੱਟ ਬਾਬਾ ਜੀ ਪੂਰਾ ਕੱਦ ਈ ਸੰਧੂ।
ਆਹ ਤੇ ਝੋਟੀ 5 ਫੁੱਟ ਤੇ ਹੋਊਗੀ।
ਹਾਂ, ਆਹ 5 ਫੁੱਟ ਦਾ, 5.5 ਫੁੱਟ ਤੂੰ ਇੱਥੇ ਲਾਗੇ ਆ ਇੱਥੇ।
ਹਾਂ, ਇਹ ਤੇ ਲਾਗੇ ਬੱਚਾ ਜਿਹਾ ਲੱਗਦਾ ਹਨਾ ਇਹ ਭਾਊ। ਬਹੁਤਾ ਹੀ ਵੇਖ ਲਾ। ਤੇ ਕਿੰਨੇ ਦੀ ਭਾਊ ਆਪਾਂ ਦੇ?
ਇਹ ਨਹੀਂ ਕਿ ਮੋਟੇ ਚੰਮ ਦੀ ਵੀ, ਇੱਧਰ ਦੇਖੋ।
ਚੰਮ ਵੀ ਬੜਾ ਪਤਲਾ ਏ। ਇਹ ਤੇ ਉਹੀ ਗੰਢੇ ਦੀ ਛਿੱਲ ਵਾਲਾ ਹਿਸਾਬ ਹੈ ਨਾ।
ਛਿੱਲ ਵਾਲਾ ਜੀ।
ਗੰਢੇ ਦੀ ਛਿੱਲ ਵਾਲਾ ਹਿਸਾਬ ਬਣ ਗਿਆ।
ਮੁੱਲ ਤਾਂ ਹੁਣ ਇਹੋ ਜਿਹੀਆਂ ਨਗੀਨਿਆਂ ਦਾ ਹੁੰਦਾ ਹੀ ਨਹੀਂਗਾ।
ਨਹੀਂ, ਨਹੀਂ ਹੁੰਦਾ।
ਜਿਸ ਤਰ੍ਹਾਂ ਜਿਹਨੇ ਖਵਾਈ ਆ ਨਾ, ਹਾਂ, ਤਿਆਰ ਕੀਤੀ ਆ, ਖਾ ਪੀ ਕੇ ਤੁਹਾਨੂੰ ਪਤਾ ਬਣਦੀ ਮੱਝ।
ਜਿਹਨੇ ਸਾਂਭਿਆ, ਪੂਰਾ ਜੋਸ਼ ਲੱਗ ਜਾਂਦਾ ਏ। ਹਾਂਜੀ, ਹਨਾ।
ਆ ਮਾੜਾ ਕੈਮਰੇ ਕਰਕੇ ਕੰਡੇ ਹੀ ਬਾਹਰ ਬੂਰ ਤਾਂ ਬਾਹਰ ਡੰਗਰ ਨਹੀਂ ਨਿਕਲਦਾ।
ਠੀਕ ਆ। ਕਿੰਨੇ ਦੀ ਹਾਂ ਨਾ ਫਿਰ ਵੀ ਦੇ ਦਈਏ?
ਮੁੱਲ ਤਾਂ ਸੰਧੂ ਸਾਹਿਬ ਕਿੱਦਾਂ ਦੋ ਹੀ ਮੰਗੀਏ।
ਬਣਦਾ ਫਰਜ਼ ਤੁਹਾਡਾ।
ਬਣਦਾ ਇਸ ਤਰ੍ਹਾਂ ਦੀ, ਪਰ ਆਪਾਂ ਮੰਗਣਾ ਨਹੀਂਗਾ।
ਨਹੀਂ, ਮੈਨੂੰ ਪਤਾ ਤੇ।
ਹਾਂਜੀ, ਹਾਂਜੀ।
ਜਾਇਜ਼ ਕਰੀਏ।
ਚਲੋ ਜਾਇਜ਼ 1.35 ਦਾ।
1.35 ਦੀ?
1.35।
ਹੋਰ ਕਰ ਦਈਏ ਚੱਲ ਥੋੜ੍ਹਾ ਜਿਹਾ, ਦੂਰ ਬੜੀ ਜਾਂਦੀ, ਜਿਵੇਂ ਉਹ ਤੁਹਾਡੀ ਰਾੜਾ ਸਾਹਿਬ ਗਈ ਪਿਛਲੀ।
ਰਾੜਾ ਸਾਹਿਬ,
ਤੇ ਇਹ ਕੀ ਪਤਾ ਕਿਹਦੇ ਕਰਮਾਂ 'ਚ ਜਲ ਪਾਣੀ, ਕਿਹੜੇ ਬਰੀਡਰ ਨੇ ਖੜਨੀ ਆ ਗਾਂਹ ਬੱਚੇ ਬੁੱਚੇ ਲੈਣ ਨੂੰ। ਝੋਟੀ ਨਾਮੀ ਆ ਪੂਰੀ।
ਚਲੋ।
ਪੈਸੇ ਤੇ ਚਲੋ ਕਿਸ ਚੀਜ਼ ਦੇ ਲੱਗਦੇ ਸੱਜਣੋ।
ਹਾਂ ਨਾ।
ਹਾਂ।
1.32 ਦੀ।
1.32 ਦੀ।
1.32 ਦਾਂਗੇ।
ਅੱਛਾ।
ਪਰ ਜਿਹੜਾ ਖੜੂ ਯਾਦ ਹੀ ਕਰੂ, ਠੀਕ ਝੋਟੀ ਹੈਗੀ।
ਹੋਰ ਨਾ ਉਤਲਾ ਡਾ ਨਾ ਦਈਏ, ਪੂਰਾ 30 ਨਾ ਕਰ ਦਈਏ।
ਨਹੀਂ, ਫਿਰ ਤੁਹਾਨੂੰ ਪਤਾ
ਕੋਈ ਨਹੀਂ ਨਾ, ਜਾਣ ਦਈਏ।
ਚਲੋ ਜੋ ਮਰਜ਼ੀ ਕਰ ਦੋ, ਪਾਉਣਾ ਹੀ ਨਹੀਂ।
ਜਾਣ ਦੇ।
ਉਧਰ ਵੀ ਤੁਸੀਂ ਕੀਤਾ।
ਨਹੀਂ, ਕੀਤਾ ਤੇ ਅਸੀਂ ਆ। ਚਲੋ ਸੀਸਾਂ ਦੇਣਗੇ।
ਪਰ ਤੁਸੀਂ ਵੀਡੀਓ ਪਾਉਂਦੇ ਜੇ, ਨਗੀਨੇ ਇਹ ਕਿਤੇ ਵਿਰਲੇ ਹੀ ਨਿਕਲਦੇ।
ਨਹੀਂ, ਵਿਰਲੇ ਨਿਕਲਦੇ ਆ।
ਹਾਂਜੀ।
ਲਓ ਭਾਈ ਸੱਜਣੋ, ਮਨ ਤੇ ਕਰਦਾ ਬਾਰ-ਬਾਰ ਇਹਨੂੰ ਖੋਲ ਕੇ ਤੇ ਇਹਦੀ ਤਾਰੀਫ ਕਰੀਏ।
ਬੜੀ ਕਈਆਂ ਦੀ ਮੰਗ ਸੀ।
ਤਾਰੀਫ ਕਰਨੀ ਤੁਸਾਂ, ਤੁਸੀਂ ਆਪੇ ਕਮੈਂਟਾਂ ਦੇ ਵਿੱਚ ਦੱਸਿਓ ਨਗੀਨਾ, ਠੀਕ ਆ। ਸੋਹਣੀ, ਕਿੰਨਾ ਕੁ ਵੈਸੇ ਦੁੱਧ ਕਰ ਜੂਗੀ?
ਇਹ ਜਿਤਨਾ ਨਸਲ ਬਰੀਡ ਹੈ, ਇਤਨਾ ਬੌਲਾ ਬਾਹਲਾ ਹੈ।
ਹਾਂ।
15 ਲੀਟਰ ਦਾ ਦੁੱਧ ਚਾਹੀਦਾ ਇਹਨੂੰ।
15 ਕਿਲੋ।
ਜਿਤਨਾ ਪਲੀ ਪੁਲੀ ਆ।
ਹਾਂ, 15 ਚਾਹੀਦਾ, 15 ਤੋਂ ਨਹੀਂ ਜਾਂਦੀ, ਹੈਨਾ?
ਜਾਂਦੀ, ਹਾਂਜੀ, 15 ਤੋਂ ਨਹੀਂ।
ਤੇ ਪੈਸੇ ਤੇ ਚੀਜ਼ ਦੇ ਲੱਗਣੇ ਸੱਜਣੋ, ਪਰ ਇਹ ਆ ਕਿ ਦੂਜੇ ਸੂਏ ਨੂੰ 10 ਲੱਖ ਦੀ ਮੰਡੀ ਵੱਲਾ ਵੇਰਕਾ ਦੇ ਵਿੱਚ ਜਿਹੜੀ ਆ ਨਾ ਮੰਡੀਆਂ ਲੱਗਦੀਆਂ, ਉੱਥੇ ਝੋਟੀ ਫੜਾ ਦਿਓ। 8-8, 10-10 ਲੱਖ ਦੇ ਇਹੋ ਜਿਹੀਆਂ ਝੋਟੀਆਂ ਦਾ ਮੰਗੀ ਜਾਂਦੇ ਆ ਮੰਡੀ ਦੇ ਵਿੱਚ।
ਜੋ ਮਰਜ਼ੀ ਫੜ ਕੇ ਦਿੱਤੀ ਜਾਓ, ਕੋਈ ਚੱਕਰ ਨਹੀਂ ਹੈਗਾ।
ਨਹੀਂ, ਸੀਲ ਆ
ਪਾਲੀ ਕਿਸੇ ਨੇ, ਇਹ ਨਹੀਂ ਕਿ ਮਲਾਗੇ ਨਹੀਂ ਗਿਆ ਕੋਈ, ਦੇਖੋ।
ਠੀਕ ਆ। ਲਓ ਭਾਈ ਸੱਜਣੋ, ਆਪਣੀ ਨਰਖ ਪਰਖ ਮੀਰ ਕੇ ਪਹੁੰਚ ਕੇ ਕਰ ਲਿਓ। ਚੈਨਲ ਵੱਲੋਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।